ਮਹਾਰਾਜ ਨੇ 26 ਸਾਲ, ਕਰੀਬਨ 27 ਸਾਲ ਇੱਕੇ ਚੌਂਕੜੇ ਚ ਲਾਏ, ਗੁਪਤ ਹੋ ਕੇ ਪਹਿਰਾ, ਕਿਉਂਕਿ ਜਿੱਡੀ ਵੱਡੀ ਇਬਾਦਤ ਓਡੀ ਵੱਡੀ ਸ਼ਹਾਦਤ ਹੈ। ਅੱਜ ਆਪਾਂ ਰੌਲਾ ਪਾਉਣੇ ਆ, ਆਪਣੇ ਪੱਲੇ ਕੁਝ ਨਹੀਂ, ਆਖੋ ਵਾਹਿਗੁਰੂ, ਕਿਉਂਕਿ ਆਪਾਂ ਨੂੰ ਤਾਂ ਪੰਜ ਬਾਣੀਆਂ ਨਹੀਂ ਆਉਂਦੀਆਂ, ਅਰਦਾਸ ਆਪਾਂ ਨੂੰ ਨਹੀਂ ਆਉਂਦੀ, ਚੌਂਕੜਾ ਆਪਣੇ ਕੋਲ ਹੈ ਨਹੀਂ, ਤੇ ਕੱਲਾ ਕਿਆਂ ਥੋੜਾ ਗੱਲ ਬਣਨੀ, ਰਾਜ ਕਰੇਗਾ ਖਾਲਸਾ। ਪਹਿਲਾਂ ਖਾਲਸੇ ਬਣੀਏ, ਫਿਰ ਰੱਜੀਏ, ਕਿਉਂਕਿ ਰੱਜੇ ਹੋਏ ਨੂੰ ਕਹਿੰਦੇ ਰਾਜਾ ਤੇ ਰਾਜ ਕਰੇਗਾ ਖਾਲਸਾ। ਜਦੋਂ ਆਪਾਂ ਖਾਲਸੇ ਬਣ ਗਏ, ਆਪਾਂ ਰੱਜ ਜਾਣਾ, ਪਿਓਰ ਖਾਲਸੇ। ਤੇ ਜਦੋਂ ਬੰਦਾ ਰੱਜ ਜੇ ਤੇ ਫਿਰ ਦੂਜੇ ਤੋਂ ਖੋਹੂਗਾ ਨਹੀਂ, ਦਊਗਾ ਨਾ, ਆਖੋ ਸਤਨਾਮ। ਤੇ ਜਦੋਂ ਆਪਾਂ ਖੋਹਣਾ ਬੰਦ ਕਰਕੇ ਦੇਣਾ ਸ਼ੁਰੂ ਕਰਤਾ ਤੇ ਰਾਜ ਹੀ ਆ। ਇੱਕ ਤੇ ਉੱਤੋਂ ਨਹੀਂ ਡਿੱਗਣਾ, ਆਸੇ ਪਾਸਿਓਂ ਨਹੀਂ ਆਉਣਾ, ਇੱਥੋਂ ਹੀ ਸ਼ੁਰੂ ਹੋਣਾ। ਕੋਈ ਵੀ ਬੰਦਾ ਕਿਸੇ ਗਰੀਬ ਗੁਰਬੇ ਦੀ ਬਾਂਹ ਫੜਦਾ ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਕਿ ਨਹੀਂ, ਆਖੋ ਸਤਨਾਮ। ਸਰਮਦ ਫਕੀਰ ਬੰਦਗੀ 'ਚ ਰਤਿਆ ਸੀ ਤੇ ਔਰੰਗਜ਼ੇਬ ਦੇ ਨਾਲ ਉਹਦੀ ਵਾਰਤਾਲਾਪ ਹੋਈ ਤੇ ਉਹ ਨੰਗਾ ਰਹਿੰਦਾ ਹੈ। ਤੇ ਔਰੰਗਜ਼ੇਬ ਨੇ ਉਹਨੂੰ ਕਿਹਾ, ਜਦੋਂ ਫੜ ਫੁੜ ਕੇ ਲਿਆਂਦਾ ਨਾ, ਵੀ ਬ੍ਰਹਮ ਗਿਆਨੀ ਸੀ, ਜੋ ਬੋਲਦਾ ਸੱਚ ਹੋ ਜਾਂਦਾ ਹੈ। ਦੋ ਤਿੰਨ ਘਟਨਾ ਉਹਨੇ ਕਹਿ ਤੀਆਂ, ਕਹਿੰਦੇ ਦਾਰਾ ਸ਼ਿਕੋਹ ਸੱਚਾ ਪਾਤਸ਼ਾਹ ਹੋ, ਔਰੰਗਜ਼ੇਬ ਗੰਦਗੀ ਢੋ। ਗਲੀ 'ਚ ਤੁਰਿਆ ਫਿਰੇ ਤੇ ਗਾਈ ਜਾਵੇ। ਰਾਤ ਨੂੰ ਸੁਪਨਾ ਆਇਆ, ਕੀ ਵੇਖਿਆ ਔਰੰਗਜ਼ੇਬ ਨੇ? ਦਰਗਾਹ ਦੇ ਵਿੱਚ ਗੰਦ ਢੋਣ ਦਿਆ ਸਿਰ ਤੇ, ਆਖੋ ਸਤਨਾਮ। ਤੇ ਭਰਾ ਜਿਹੜਾ ਉਹਦਾ ਸੀ ਉਹ ਰਾਜ ਕਰਨ ਦਿਆ, ਤੇ ਡਰ ਪੈਦਾ ਹੋ ਗਿਆ। ਕਹਿੰਦੇ ਵੀ ਇਹ ਫੱਕਰ ਜਿਹੜਾ ਪੂਰਾ ਏ। ਫੱਕਰ ਦੇ ਅਰਥ ਕੀ? ਫੱਫਾ ਪਹਿਲਾ ਸ਼ਬਦ ਹੈ, ਜਿਹੜਾ ਰੱਬ ਤੇ ਫਕਰ ਕਰੇ, ਮਾਣ ਕਰੇ, ਕਿਸੇ ਬੰਦੇ ਬੁੰਦੇ ਤੇ ਨਹੀਂ। ਕੱਕਾ ਕੁਦਰਤ ਦੇ ਨਾਲ ਰਵੇ, ਜੇ ਪੋਹ ਮਾਘ ਆ ਤਾਂ ਵੀ ਪਿੰਡਾ ਨੰਗਾ ਤੇ ਜੇਠ ਹਾੜ ਦੀ ਧੁੱਪ 'ਚ ਵੀ ਪਿੰਡਾ। ਬੋਲੋ ਵਾਹਿਗੁਰੂ। ਸੌਖੀ ਕਿਤੇ ਫਕੀਰੀ? ਤੇ ਰਾਰਾ ਸ਼ਬਦ ਰਹਿਮ ਦਿਲ, ਹਰ ਕਿਸੇ ਦਾ ਦਰਦ ਵੇਖ ਕੇ ਰੋ ਪਏ। ਤੇ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੇ ਜੀਵਨ ਦੀਆਂ ਕੁਝ ਕੁ ਬਾਤਾਂ ਤੁਹਾਡੇ ਨਾਲ ਪਾਉਣੀਆਂ। ਆਓ ਸਾਰੀ ਸੰਗਤ ਸੀਸ ਬਖਸ਼ਿਓ, ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਅੱਖਾਂ ਬੰਦ ਕਰ ਲਓ, ਇੱਧਰ ਉੱਧਰ ਨਾ ਝਾਕਿਓ। ਆਪਣੇ ਸੁਰਤ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਰੂਪ ਲੈ ਆਓ, ਜਿੱਦਾਂ ਦਾ ਵੀ ਤੁਹਾਨੂੰ ਚੰਗਾ ਲੱਗਦਾ। ਭਾਵੇਂ ਚਿੱਤਰਕਾਰ ਨੇ ਇੱਕ ਭਾਵਨਾ ਨਾਲ ਬਣਾਇਆ, ਜਿੱਦਾਂ ਦਾ ਤੁਹਾਨੂੰ ਚੰਗਾ ਲੱਗਦਾ ਉਦਾਂ ਦਾ ਹੀ ਆਓ, ਆਖੋ ਸਤਨਾਮ।
ਇਹਨਾਂ ਦੋ ਅੱਖਾਂ ਦੇ ਵਿਚਕਾਰ ਮਹਾਰਾਜ ਦਾ ਦਾੜਾ, ਮਹਾਰਾਜ ਦਾ ਸਰੂਪ, ਦਸਤਾਰਾ ਲੈ ਆਓ। ਇਹ ਭੁੱਲ ਜਿਓ ਵੀ ਇੱਥੇ ਬੈਠੇ ਪੰਡਾਲ 'ਚ। ਤੇ ਗੁਰੂ ਨੂੰ ਪਿਆਰ ਦੇ ਵਿੱਚ ਆਓ, ਸਾਰੇ ਆਵਾਜ਼ ਮਾਰੀਏ। ਤੇ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਚਰਨ ਜਾਂ ਪੱਲਾ ਫੜ ਲੈਂਦਾ, ਉਹਨੂੰ ਕਮੀ ਕੋਈ ਨਹੀਂ ਰਹਿੰਦੀ ਜੀ। ਇਹ ਜਿਹੜੇ ਸ਼ਬਦ ਅਰਦਾਸ ਵਿੱਚ ਪਾਏ ਗਏ ਨਾ, ਕਈ ਬੜਾ ਰੌਲਾ ਪਾਉਂਦੇ ਦਸਮ ਦਾ ਸਰਬ ਲੋਹ ਦਾ, ਮਾਫ ਕਰਨਾ, ਅਰਦਾਸ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈਗੀ। ਤੇ ਸਭ ਤੋਂ ਮੇਨ ਸਾਡੀ ਬਖਸ਼ਿਸ਼ ਕੀ ਆ? ਅਰਦਾਸ। ਕੋਈ ਵੀ ਕਾਰਜ ਕਰ ਲਈਏ, ਜਿੰਨਾ ਚਿਰ ਅਰਦਾਸ ਨਹੀਂ ਹੁੰਦੀ ਉਹ ਸੰਪੂਰਨ ਨਹੀਂ ਹੁੰਦਾ ਨਾ। ਹੁਣ ਸਮਾਗਮ ਦੀ ਅਰਦਾਸ ਹੋਣੀ ਨਾ ਸਮਾਪਤੀ ਤੇ। ਤੇ ਅਰਦਾਸ ਸਾਨੂੰ ਮਿਲਦੀ ਚੰਡੀ ਦੀ ਵਾਰ ਚੋਂ। ਕਿਹਦੀ ਰਚਨਾ? ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਤੇ ਉਹਨਾਂ ਨੇ ਇਹ ਸ਼ਬਦ ਨੌਵੀਂ ਪਾਤਸ਼ਾਹੀ ਤੱਕ ਜਿਹੜੇ ਉਹ ਭਾਵਨਾ ਨਾਲ ਪਰੋਏ। ਪ੍ਰਿਥਮ ਭਗਉਤੀ ਸਿਮਰ ਕੈ। ਭਗਉਤੀ ਕੀ ਹੈ? ਫੇਰ ਆਉਂਦਾ ਗੁਰੂ ਨਾਨਕ ਲਈ ਧਿਆਏ। ਵੀ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਕਿਹਨੂੰ ਯਾਦ ਕੀਤਾ? ਪ੍ਰਿਥਮ ਭਗਉਤੀ, ਜਿਹਨੂੰ ਚੰਡੀ ਵੀ ਕਿਹਾ, ਜਿਹਨੂੰ ਆਦਿ ਸ਼ਕਤੀ ਵੀ ਕਿਹਾ, ਪਰਮੇਸ਼ਰ ਦੀ ਕੁਦਰਤ, ਕੁਦਰਤ ਦੇ ਵਿੱਚ ਬਰਕਤਾਂ। ਤੇ ਗੁਰੂ ਪਾਤਸ਼ਾਹ ਅੱਜ ਉਲਟ ਹੋ ਗਿਆ ਕੰਮ ਹੈ ਨਾ, ਕਈ ਥਾਵਾਂ ਤੇ ਸੰਗਤ ਰੌਲਾ ਪਾਉਂਦੀ, ਅੱਜ ਦਰਵੇਸ਼ ਡਏ ਆ। ਆਓ ਫਿਰ ਆਪਾਂ ਵੀ ਕਰੀਏ ਕਿਰਪਾ। ਵਾਹਿਗੁਰੂ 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 ਵਾਹਿਗੁਰੂ। ਪਤਾ ਲੱਗਦਾ ਗੁਰੂ ਸਾਹਿਬ ਆਏ ਇੱਥੇ, ਆਏ ਇੱਥੇ, ਰਹੇ। ਵਾਹਿਗੁਰੂ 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 ਵਾਹਿਗੁਰੂ।
ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਸਾ। ਸਾਰੇ ਗਾਓ। ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ ਸਤਿਗੁਰ ਬੈਠਾ ਏ। ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ ਸਤਿਗੁਰ ਬੈਠਾ ਏ, ਜਿੱਥੈ ਮੇਰਾ। ਸੇ ਜੰਤ ਪਏ ਹਰਿਆਵਲੇ, ਸੇ ਜੰਤ ਪਏ ਹਰਿਆਵਲੇ। ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ। ਸਾ ਧਰਤੀ ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ।
ਧੰਨ ਜੀ ਆ ਧਰਤੀ। ਜਦੋਂ ਮਸੰਦਾਂ ਨੇ ਬਾਬੇ ਨੂੰ ਬੂਹੇ ਢੋਲੇ ਨਾ, ਆਖੋ ਸਤਨਾਮ, ਐਸ ਧਰਤੀ ਨੂੰ ਭਾਗ ਲੱਗੇ। ਮਹਾਰਾਜ ਸੱਚੇ ਪਾਤਸ਼ਾਹ, ਇੰਨਾ ਪਿਆਰ ਤੁਹਾਡਾ ਵਰਤਿਆ, ਇਹ ਉਹ ਸ਼ੁਰੂ ਤੋਂ ਹੀ ਜੇ। ਇੰਨਾ ਇਕਾਂਤ, ਇੰਨਾ ਆਨੰਦ ਕਿਤੇ ਨਹੀਂ ਹੈਗਾ। ਭਾਗਾਂ ਵਾਲਿਓ, ਇਹ ਵੱਡੀ ਬਖਸ਼ਿਸ਼ ਆ ਮਹਾਰਾਜ ਦੇ ਚਰਨ। ਅਸੀਂ ਵਿਦੇਸ਼ ਵੀ ਜਾਂਦੇ ਤੇ ਉੱਥੇ ਥੋੜ੍ਹਾ ਜਿਹਾ ਇੱਥੋਂ ਨਾਲੋਂ ਫਰਕ ਹੈ। ਗੁਰੂ ਸਾਹਿਬ ਤਾਂ ਉਹੀ ਹੈ। ਇੱਕ ਸੱਜਣ ਨੇ ਆਖਿਆ, ਫਰਕ ਕੀ ਆ ਬਾਬਾ ਜੀ, ਗੁਰਦੁਆਰਾ ਕੈਨੇਡਾ ਅਮਰੀਕਾ 'ਚ ਵੀ, ਆਪਣੇ ਵੀ, ਪਰ ਫਰਕ ਦੱਸਾਂ ਕੀ ਹੈ? ਉੱਥੇ ਤੇ ਇੱਥੇ ਦਾ ਇਹ ਫਰਕ ਹੈ ਵੀ ਜਿਵੇਂ ਮੰਨ ਲਓ ਆਹ ਧਰਤੀ ਆ, ਆਹ ਗੁਰੂ ਤੇਗ ਬਹਾਦਰ ਸਾਹਿਬ ਨੇ ਕਦਮ ਰੱਖਤਾ ਜਦੋਂ ਇੱਥੇ ਆਏ। ਜਦੋਂ ਮਹਾਰਾਜ ਨੇ ਆਪਣਾ ਚਰਨ ਰੱਖ ਕੇ ਚੁੱਕਿਆ ਨਾ, ਤੇ ਉਹ ਜਿੱਥੇ ਛਾਪਾ ਲੱਗਾ ਸੀ, ਜਦੋਂ ਹਵਾ ਆਈ ਤੇ ਉਹਦਾ ਕਿਣਕਾ ਕਿਣਕਾ ਇਸ ਧਰਤੀ ਦੇ ਵਿੱਚ ਸਮਾ ਗਿਆ। ਆਖੋ ਸਤਨਾਮ। ਉਹ ਕਿਣਕਾ ਕਿਣਕਾ ਔਰਾ ਬਣ ਗਿਆ ਤੇ ਅੱਜ ਵੀ ਵਰਤਦਾ ਈ। ਤੁਸੀਂ ਕਿਤੇ ਵੇਖ ਲਓ, ਦੁਨੀਆ ਦੀ ਹਰ ਚੀਜ਼ ਵੇਖ ਲਓ, ਦੋ ਤਿੰਨ ਵਾਰੀ ਵੇਖ ਲਓ, ਤੁਹਾਡਾ ਮਨ ਅੱਕ ਜੇਗਾ। ਕਈ ਇੱਥੇ ਰੋਂਦੇ ਹੁੰਦੇ ਵਿਚਾਰੇ ਗੁਰੂ ਘਰ, ਬਾਬਾ ਜੀ ਵੀਜ਼ਾ ਨਹੀਂ ਲੱਗਦਾ। ਰੋਏ ਕਾਹਤੋਂ? ਰੋਂਦੇ ਕਾਹਤੋਂ? ਤੇ ਇਹ ਮੈਂ ਆਪਣੀ ਗੱਲ ਕਰਦਾ, ਅਸੀਂ ਵੀ ਇਦਾਂ ਸੀ, ਪਰ ਜਦੋਂ ਸਭ ਕੁਝ ਵੇਖ ਲਿਆ, ਫਿਰ ਪਤਾ ਲੱਗਾ ਵੀ ਜਿੰਨਾ ਚਿਰ ਆਪਾਂ ਨੂੰ ਚੀਜ਼ ਮਿਲਦੀ ਨਹੀਂ, ਓਨਾ ਚਿਰ ਆਪਣੀ ਖਿੱਚ, ਜਦੋਂ ਮਿਲ ਗਈ ਤੇ ਮੁੜ ਕੇ ਮਨ ਭਰ ਜਾਂਦਾ। ਆਮ ਹੀ ਗੁੱਸਾ ਨਾ ਕੋਈ ਕਰ ਲਿਓ, ਕਈਆਂ ਦੀ ਲਵ ਮੈਰਿਜ ਹੁੰਦੀ ਹੈ ਨਾ, ਬੜਾ ਕਹਿੰਦੇ ਜੀ ਇੱਕ ਦੂਜੇ ਲਈ ਜਾਨ ਵਾਰ ਦਾਂਗੇ, ਮਰ ਜਾਂਗੇ। ਵਿਆਹ ਤੋਂ 15 ਦਿਨ ਬਾਅਦ ਡਾਂਗ ਖੜਕਦੀ, ਆਖੋ ਸਤਨਾਮ। ਮੁੜ ਕੇ ਉਹ ਉੱਥੇ ਮੋੜ ਤੇ ਖੜੋਤਾ ਹੁੰਦਾ, ਉਹ ਮਗਰ, ਆ ਜਾ ਭੈਣ ਬਣ ਕੇ ਆ ਜਾ, ਇੱਕ ਵਾਰੀ ਇੱਜ਼ਤ ਰੱਖ ਲਾ। ਮੈਂ ਸਮਝਾਉਣ ਲਈ ਤਾਂ ਲਿਆ ਵੀ ਅੱਜ ਭੂਤ ਸਵਾਰ ਹੋਇਆ ਕਈਆਂ ਤੇ। ਮੋਬਾਈਲ ਜਿਹੜਾ ਇਹ ਤੋਂ ਬਚੋ। ਆ ਜਿਹੜਾ ਸਮਾਗਮ, ਇੱਥੇ ਕਿੰਨੀਆਂ ਰੂਹਾਂ ਨੇ 5 ਮਿੰਟ ਲਾਏ, ਕਿੰਨੇ ਹਜ਼ਾਰ ਨਾਮ ਜਪਿਆ ਗਿਆ। ਮੈਂ ਇਕੱਲੇ ਨੇ ਜਪਣਾ ਹੁੰਦਾ ਤੇ ਮੈਨੂੰ ਤੇ 5-6 ਘੰਟੇ ਲੱਗਾ ਤਾਂ ਵੀ ਨਹੀਂ ਇੰਨੀ ਬਰਕਤ ਪੈਣੀ। ਆ ਮਹਾਰਾਜ ਨੇ ਐਵੇਂ ਨਹੀਂ ਕਹਿਤਾ, ਧੰਨ ਧੰਨ ਸਤ ਸੰਗਤ ਜਿਤ ਹਰ ਰਸ, ਜਿੱਥੇ ਰਸ ਹੈ। ਮਿਲ ਜਨ ਨਾਨਕ ਨਾਮ, ਮਿਲ ਪਾ ਪਿਆਰੇ ਨੂੰ, ਤੈਨੂੰ ਚਾਨਣ ਹੋ ਜੂਗਾ, ਲਾਈਟਾਂ ਬੁਝਾ ਦਿਓ, ਹਨੇਰਾ ਹੋ ਜਾਣਾ। ਤੇ ਮਹਾਰਾਜ ਕਹਿੰਦੇ ਕਥਾ ਕੀਰਤਨ ਚ ਅੱਗੇ ਗੁਰੂ ਕੋਲ ਬਹਿਣ ਚ ਕੀ ਮਿਲਦਾ ਹੈ? ਚਾਨਣ। ਗਿਆਨ ਅੰਜਨ ਗੁਰ ਦੀਆ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਚਾਨਣ ਕੀ ਹੁੰਦਾ ਹੈ? ਜਿੰਨਾ ਚਿਰ ਚੀਜ਼ ਮਿਲਦੀ ਨਹੀਂ, ਖਿੱਚ ਹੈ। ਮੁੜ ਕੇ ਉਹ ਚੀਜ਼ ਰੁੱਖੀ ਲੱਗਣ ਲੱਗ ਪੈਂਦੀ, ਉਹ 'ਚ ਰਸ ਨਹੀਂ ਰਹਿੰਦਾ। ਪਰ ਇੱਕ ਚੀਜ਼ ਕਦੇ ਤੁਸੀਂ ਅੰਦਰੋਂ ਵੇਖ ਲਿਓ, ਤੁਸੀਂ ਜਿੰਨੀ ਵਾਰ ਵੀ ਸ੍ਰੀ ਹਰਿਮੰਦਰ ਸਾਹਿਬ ਜਾਓਗੇ ਨਾ, ਜਿੰਨੀ ਵਾਰ ਵੀ, ਕਦੇ ਵੀ ਤੁਹਾਡੇ ਅੰਦਰ ਇਹ ਖਿਆਲ ਨਹੀਂ ਆਊਗਾ ਕਿ ਮੈਂ ਰੱਜ ਗਿਆ। ਆਖੋ ਸਤਨਾਮ। ਤੁਹਾਡਾ ਮਨ ਨਹੀਂ ਭਰੂਗਾ। ਇਹ ਇਹੋ ਜਿਹੀ ਬਖਸ਼ਿਸ਼ ਹੈ। ਤੁਸੀਂ ਸਵੇਰੇ ਜਾਓ, ਦੁਪਹਿਰੇ ਜਾਓ, ਚਾਰ ਵਾਰੀ ਵੀ ਅੰਦਰ ਚੱਲ ਜਾਓ, ਅੰਦਰ ਨੂੰ ਖਿੱਚ ਹੀ ਪਈ ਜਾਂਦੀ, ਭੁੱਖ ਹੀ ਲੱਗੀ ਜਾਂਦੀ। ਇਹ ਨਹੀਂ ਵੀ ਮੈਂ ਇੱਥੇ ਆ ਗਿਆ, ਨਹੀਂ। ਆਖੋ ਸਤਨਾਮ। ਇਹ ਮੇਰੇ ਅੰਦਰ ਦੀ ਗੱਲ ਤਜਰਬਾ ਏ ਕਿ ਦੁਨੀਆ 'ਚ ਜਿੱਥੇ ਮਰਜ਼ੀ ਇੱਕ ਵਾਰੀ ਚੱਲ ਜਾਓ, ਮੁੜ ਕੇ ਜਾਣ ਨੂੰ ਕਹੀਦਾ ਕੀ ਕਰਨਾ, ਰਹਿਣ ਦੇ ਪਰੇ। ਤੇ ਇਸੇ ਤਰ੍ਹਾਂ ਜਦੋਂ ਗੁਰੂ ਦੀ ਗੱਲ ਆਉਂਦੀ, ਗੁਰੂ ਦੇ ਪਿਆਰ ਦੀ, ਜਿਹੜੀਆਂ ਤੁਹਾਡੇ 'ਚ ਨਿਤਨੇਮੀ ਰੂਹਾਂ ਏ, ਜਪੁਜੀ ਸਾਹਿਬ ਉਹੋ ਹੀ ਆ। ਕਦੇ ਅੱਕਿਆ ਮਨ ਰੋਜ਼ ਪੜ੍ਹਨ ਤੋਂ? ਆਖੋ ਵਾਹਿਗੁਰੂ। ਰਹਿਰਾਸ ਸਾਹਿਬ ਉਹੋ ਹੀ ਹੈ। ਇੱਕ ਸਬਜ਼ੀ ਰੋਜ਼ ਖਾ ਲਓ ਤੇ ਬੰਦਾ ਕਹਿੰਦਾ ਰੋਜ਼ ਇਹੋ ਹੀ ਧਰ ਦਿੰਦੇ ਆ, ਅੱਕ ਜਾਂਦਾ ਜੀ ਮਨ। ਇੱਕ ਸੂਟ ਪਾਈ ਜਾਓ, ਚਾਰ ਪੰਜ ਵਾਰੀ ਕਹੀਦਾ ਇਹ ਇੱਕੋ ਹੀ ਪਾਈ ਜਾਂਦਾ। ਪਰ ਇੱਕ ਗੁਰੂ ਦਾ ਪਿਆਰ ਆ। ਕਹਿੰਦੇ, एक आलम है तेरी याद का, एक आलम है तेरी याद का, जो कभी बदला नहीं, वरना वक्त में हर चीज बदल जाती है। ਇੱਕ ਗੁਰੂ ਦਾ ਸੁਨੇਹਾ ਤੇ ਇਤਿਹਾਸ ਹੈ ਜਿਹੜਾ ਕਦੇ ਪੁਰਾਣਾ ਨਹੀਂ ਹੁੰਦਾ। ਜਿੰਨੀ ਮਰਜ਼ੀ ਵਾਰੀ ਸੁਣਾਈ ਜਾਣ, ਭਾਵੇਂ ਰਾਗੀ ਸਿੰਘ ਵੀ ਉਹ ਸੁਣਾ ਜਾਣ, ਢਾਡੀ ਵੀ ਸੁਣਾ ਜਾਣ, ਕਥਾਵਾਚਕ ਕਦੇ ਪੁਰਾਣਾ ਨਹੀਂ ਹੋਊਗਾ। ਸਾਹਿਬ ਮੇਰਾ ਨੀਤ ਨਵਾਂ।